ਰਾਵਣ ਦੇ ਆੜ 'ਚ ਬੰਬ ਦਾ ਵੀ ਕੰਮ ਕਰਦਾ ਰਿਹਾ ਜੋ ਵੀ ਆ, ਵੀ ਸਾਨੂੰ ਬਾਅਦ 'ਚ ਪਤਾ ਲੱਗਿਆ। ਬੰਦ ਗਲੀ ਸੀ, ਆਉਣਾ ਜਾਣਾ ਹੈ ਨਹੀਂ ਸੀ। ਇਹ ਸਲਮ ਏਰੀਆ, ਇੰਦਰਾ ਕਲੋਨੀ ਦਾ ਏਰੀਆ, ਲਾਈਨਾਂ ਰੇਲਵੇ ਲਾਈਨਾਂ ਨਾਲ ਲੱਗਦੀ ਆ, ਇਹਦੇ ਕਰਕੇ ਕਿਸੇ ਨੂੰ ਪਤਾ ਲੱਗਿਆ ਨਹੀਂ। ਉਹਦੇ ਕਰਕੇ ਪਤਾ ਲੱਗਿਆ ਉਹਦੇ ਰਿਸ਼ਤੇਦਾਰ ਵੀ ਆਏ ਸੀ, ਖੁਦ ਉਹਦਾ ਬੇਟਾ ਵੀ ਸੁਲਝ ਗਿਆ, ਉਹ ਵਿੱਚ ਵੀ ਸੁਲਝ ਗਿਆ।
35 ਗਜ ਜਗ੍ਹਾ ਦੇ ਵਿੱਚ ਇਹ ਕੰਮ ਹੁੰਦਾ ਸੀ, ਇਹ ਮਾੜੀ ਗੱਲ ਆ। ਉਹਨੇ ਆਪ ਦੀ ਤਾਂ ਜਾਨ ਦੀ ਪਰਵਾਹ ਕੀਤੀ ਨਹੀਂ, ਉਹਨਾਂ ਨੇ ਆਂਢ ਗੁਆਂਢ ਵੀ ਨਹੀਂ ਦੇਖਿਆ।
ਚ ਪੰਜ ਸੱਤ ਬੱਚੇ ਆ ਗਏ, ਪੰਜ ਸੱਤ ਜਵਾਨ ਮੁੰਡੇ ਆ ਗਏ ਨੇ, ਯਾਨੀ 10-12 ਦੇ ਕਰੀਬ ਹੈਗੇ ਨੇ, ਬਹੁਤ ਜ਼ਿਆਦਾ ਸੁਲਝ ਗਏ ਨੇ।
ਟੋਟਲ ਜਿਹੜੀ ਗਿਣਤੀ?
ਖੁਦ ਤੁਹਾਨੂੰ ਦੱਸ ਰਿਹਾ, ਉਹਦਾ ਬੇਟਾ ਵੀ ਖੁਦ ਜਿਹੜਾ ਸੀਗਾ ਉਹ ਵੀ ਅੰਦਰ ਹੀ ਸੀਗਾ, ਉਹ ਜ਼ਿਆਦਾ ਸੁਲਝ ਗਿਆ, ਭੱਜ ਗਏ ਫਟਾਫਟ। ਉਹਨਾਂ ਨੂੰ ਜਿੰਨੇ ਵੀ ਜ਼ਖਮੀ ਸੀਗੇ ਫਟਾਫਟ ਉਹਨਾਂ ਨੂੰ ਐਂਬੂਲੈਂਸ ਬੁਲਾ ਕੇ ਭੇਜਣ ਫਾਇਰ ਬ੍ਰਿਗੇਡ ਵਾਲੀ। ਉਸ ਟਾਈਮ MLA ਸਾਹਿਬ ਨੂੰ ਫੋਨ ਕੀਤਾ, MLA ਸਾਹਿਬ ਵੀ ਮੌਕੇ 'ਤੇ ਆ ਗਏ। 7-10 ਮਿੰਟ ਦੇ ਅੰਦਰ ਅੰਦਰ ਉਦੋਂ ਗੱਡੀਆਂ ਘੁਮਾ ਕੇ ਸਿੱਧਾ ਇੱਥੇ ਆ ਗਏ। ਆ ਕੇ ਦੇਖਿਆ ਉਹਨਾਂ ਨੇ, ਜਾਇਜ਼ਾ ਲਿਆ, ਨਾਲ ਹੀ ਟਾਈਮ ਸਿਰ ਫੋਰਸ ਵੀ ਆ ਗਈ ਸੀ। ਸਾਰਾ ਕੁਛ ਉਹਨਾਂ ਨੇ ਖਾਲੀ ਕਰਾ ਕੇ ਨਾਲ ਘੇਰਾਬੰਦੀ ਕਰਕੇ ਆਪਣਾ ਸਾਈਡ ਕਰਕੇ ਆਪਣਾ ਸਾਰਿਆਂ ਨੂੰ ਕੱਢ ਕੇ ਵੀ, ਕਿਉਂਕਿ ਇਹ 4 ਇੰਚ ਦੀ ਕੰਧਾਂ ਨੇ, ਕੋਈ ਪਿੱਲਰ ਨਹੀਂ, ਕੋਈ ਕੁਛ ਨਹੀਂ ਆ, ਉਹਦੇ ਕਰਕੇ ਸਭ ਨੂੰ ਪਿੱਛੇ ਕਰਕੇ ਅਤੇ ਉਹ ਸਾਰਾ ਕੁਛ ਉਹਨਾਂ ਨੇ ਕਾਬੂ ਕੀਤਾ ਸਾਰਾ।
ਜੀ ਹਾਲੀ ਫੋਰੈਂਸਿਕ ਟੀਮ ਮੌਕੇ ਤੇ ਵਿਜ਼ਿਟ ਕਰ ਰਹੀ ਹੈ, ਸਾਡੇ ਹੋਰ ਸੀਨੀਅਰ ਅਫਸਰ ਵੀ ਆ ਕੇ ਵਿਜ਼ਿਟ ਕਰ ਗਏ ਹੈਗੇ।
ਵੀ ਇੱਕ ਪਾਸੇ 12 ਬੱਚੇ, 12 ਪਰਿਵਾਰ ਸੁਲਝੇ ਪਏ ਨੇ, ਬੈੱਡਾਂ 'ਤੇ ਪਏ ਨੇ, ਉਹਨਾਂ ਕੋਲ ਇਲਾਜ ਦਾ ਵੀ ਪੈਸਾ ਹੈ ਨਹੀਂ, ਤੇ ਉਸ ਤੋਂ ਬਾਅਦ ਵੀ ਇਹ ਬਖਸ਼ਿਆ ਜਾਊਗਾ? ਬਿਲਕੁਲ ਨਹੀਂ ਬਖਸ਼ਿਆ ਜਾਊਗਾ। ਵਾਲੇ ਅੰਦਰ ਦੱਸ ਨਾ, ਬੋਲਿਆ ਕਰੋ ਨਾ, ਬੋਲੋ ਕੌਣ ਆਂਦਾ, ਬੋਲ ਆ ਸਾਹਮਣੇ ਆ ਬੁਲਾ।
ਨਹੀਂ ਬੋਲਣਾ।
ਬਿਲਕੁਲ, ਹਾਂਜੀ, ਕੀ ਕਹਿਣਾ ਕੀ ਚਾਹੁੰਦੇ ਹੋ?
ਉਹ ਕਹਿੰਦਾ ਪੁਲਿਸ ਵਾਲੇ ਵੀ ਆਂਦੇ ਨੇ ਪਟਾਕੇ ਲੈਣ। ਬੋਲ ਬੋਲਦਾ ਕੋਈ ਤਾਂ ਹੀ ਹਟੂਗਾ।
ਆਹੋ, ਸਾਰੇ ਹੀ ਆਉਂਦੇ ਆ ਜੀ ਇੱਥੇ।
ਪੁਲਿਸ ਵਾਲੇ ਖੁੱਲ੍ਹ ਆਉਂਦੇ ਸੀ ਤੇ
ਹਾਂ, ਲੈਣ ਆਉਂਦੇ ਇੱਥੇ ਪਤਾ।
ਜਿਹੜੇ ਛੋਟੇ ਜਵਾਕ ਵਿਚਾਰੇ ਤੇ ਨਿਹੱਥੇ ਵਿਚਾਰੇ ਮਾਰੇ ਗਏ ਵਿਚਾਰੇ ਬੇਸਬੁਲ ਚ ਹੋਣੀ ਚਾਹੀਦੀ ਹੈ ਜੀ।
दो,
दोनों ही झुलसे हैं।
एक तो पूरा जल गया।
हॉस्पिटल में एडमिट है।
पटियाला। पटियाला।
अच्छा, एक
कूलर दगा था।
हाँ,
हाँ जी, एक कमरे को सीधा गया।
कूलर उड़कर आया।
हाँ जी।
अच्छा, कि धमाका हुआ पूरा?
हाँ जी, धमाका।
कितने बच्चे थे उस वक्त यहाँ पर?
5 लोग थे।
5 लोग जिनको आग ने पकड़ा।
हाँ जी।
आप
ਉਹ ਅੰਦਰ ਕੋਈ ਪਟਾਸ, ਕੋਈ ਉੱਧਰ ਕੋਈ ਚੀਜ਼ ਪਈ ਸੀ, ਹੋਰ ਤੇਜ਼ੀ ਫੜ ਲਈ, ਅੱਗ ਫੜ ਲਈ ਤੇ ਜਿਹੜੇ ਬੰਦੇ ਜਿਨ੍ਹਾਂ ਨੇ ਬਚਾਉਣ ਦੀ ਕੋਸ਼ਿਸ਼ ਕੀਤੀ ਉਹਨਾਂ ਤੇ ਵੀ ਅੱਗ ਲੱਗ ਗਈ।
ਅੱਜ ਦੁਪਹਿਰੇ ਇੰਦਰਾ ਕਲੋਨੀ ਦੇ ਵਿੱਚ ਇੱਕ ਬੇਹੱਦ ਭਿਆਨਕ ਹਾਦਸਾ ਵਾਪਰਦਾ ਹੈ, ਜਿੱਥੇ ਘਰ ਦੇ ਵਿੱਚ ਸਟੋਰ ਕਰਨ ਲਈ ਰੱਖੇ ਗਏ ਜਿਹੜੇ ਪਟਾਕੇ ਨੇ ਉਹਨਾਂ ਦੇ ਵਿੱਚ ਅੱਗ ਲੱਗ ਜਾਂਦੀ ਹੈ ਅਤੇ ਦੱਸਿਆ ਜਾਂਦਾ ਹੈਗਾ ਕਿ 20 ਤੋਂ ਵੱਧ ਲੋਕ ਜਿਹੜੇ ਨੇ ਇਸ ਦੀ ਚਪੇਟ ਦੇ ਵਿੱਚ ਆ ਜਾਂਦੇ ਨੇ ਔਰ ਜਿੱਦਾਂ ਹੀ ਇਹ ਅੱਗ ਲੱਗਦੀ ਹੈ ਤਾਂ ਕਈ ਬੱਚੇ ਵੀ ਜਿਹੜੇ ਨੇ ਇਸ ਅੱਗ ਦੇ ਵਿੱਚ ਝੁਲਸ ਜਾਂਦੇ ਨੇ। ਹਾਲਾਂਕਿ ਹਲੇ ਇਹ ਸਾਫ਼ ਨਹੀਂ ਹੋ ਪਾਇਆ ਹੈ ਕਿ ਕਿੰਨੇ ਬੱਚੇ ਜਿਹੜੇ ਨੇ ਇਸ ਦੀ ਚਪੇਟ ਦੇ ਵਿੱਚ ਆਏ ਆ, ਪਰ ਦੱਸਿਆ ਜਾ ਰਿਹਾ ਕਿ ਇਸ ਵਿਅਕਤੀ ਵੱਲੋਂ ਖੁਦ ਵੀ ਪਟਾਕਿਆਂ ਦਾ ਜਿਹੜਾ ਨਿਰਮਾਣ ਕੀਤਾ ਜਾ ਰਿਹਾ ਸੀ। ਇੰਦਰਾ ਕਲੋਨੀ ਦੇ ਵਿੱਚ ਖੜੇ ਆ, ਜਿੱਥੇ ਇਹ ਆਸ-ਪਾਸ ਤੁਸੀਂ ਦੇਖ ਸਕਦੇ ਹੋ ਰਿਹਾਇਸ਼ ਆ, ਪੂਰਾ ਏਰੀਆ ਜਿਹੜਾ ਹੈਗਾ ਇਹ ਰਿਹਾਇਸ਼ੀ ਏਰੀਆ ਹੈਗਾ। ਗਲੀ ਦੇ ਵਿੱਚ ਛੋਟੇ-ਛੋਟੇ ਘਰ ਨੇ ਔਰ ਬੇਹੱਦ ਤੰਗ ਗਲੀ ਹੈ ਜਿੱਥੇ ਇਹ ਹਾਦਸਾ ਜਿਹੜਾ ਹੈ ਵਾਪਰਿਆ ਔਰ ਇਸ ਘਰ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਇਸ ਜਗ੍ਹਾ ਦੇ ਉੱਤੇ ਜਿਹੜੇ ਆ ਪਟਾਕੇ ਸਟੋਰ ਕੀਤੇ ਜਾ ਰਹੇ ਸੀਗੇ, ਰੱਖੇ ਜਾ ਰਹੇ ਸੀਗੇ ਜਾਂ ਫਿਰ ਉਹ ਜਿਹੜੇ ਨੇ ਬਣਾਏ ਜਾ ਰਹੇ ਸੀਗੇ। ਬਾਰੂਦ ਦੇ ਵਿੱਚ ਜਿਹੜੀ ਹੈ ਅੱਗ ਲੱਗਦੀ ਹੈ, ਅੱਗ ਲੱਗਣ ਤੋਂ ਬਾਅਦ ਕਈ ਜਿਹੜੇ ਨੇ ਚਪੇਟ ਦੇ ਵਿੱਚ ਆ ਜਾਂਦੇ ਨੇ ਔਰ ਜਿਸ ਕਾਰਨ ਕਈ ਲੋਕ ਜਿਹੜੇ ਨੇ ਝੁਲਸ ਜਾਂਦੇ ਨੇ। ਸਾਡੇ ਨਾਲ ਕੌਂਸਲਰ ਸਾਹਿਬ ਮੌਜੂਦ ਹੈ, ਗੱਲਬਾਤ ਕਰ ਲੈਂਦੇ ਆ। ਵੀਰੇ ਜੀ, ਤੁਸੀਂ ਖੁਦ ਇਲਾਕਾ ਕੌਂਸਲਰ ਹੋ, ਪਹਿਲਾਂ ਤਾਂ ਇਹ ਥੋੜ੍ਹੀ ਜਾਣਕਾਰੀ ਦੇ ਦਿਓ ਕਿਹੜਾ ਮੁਹੱਲਾ ਹੈ ਔਰ ਕਿਹੜਾ ਇਹ ਵਿਅਕਤੀ ਸੀ ਜਿਹਦੇ ਘਰੇ ਪਟਾਕਿਆਂ 'ਚ ਅੱਗ ਲੱਗੀ ਹੈ?
ਇਹ ਮੁਹੱਲਾ ਜੀ ਇੰਦਰਾ ਕਲੋਨੀ ਆ, ਵੀ ਇਹ ਚੀਮਾ ਚੌਕ ਦੇ ਨਜ਼ਦੀਕ ਪੈਂਦੀ ਆ, ਵਾਰਡ ਨੰਬਰ 30 'ਚ ਆ। ਅਤੇ ਇਹ ਨਾ ਕੋਈ ਰਾਵਣ ਦਾ ਕੰਮ ਕਰਦਾ ਸੀ ਬਣਾਉਣ ਬਣਾਉਣ ਦਾ, ਅਤੇ ਗਲੀ ਬੰਦ ਆ, ਇਸ ਕਰਕੇ ਕਿਸੇ ਨੂੰ ਪਤਾ ਨਹੀਂ ਲੱਗਦਾ ਲੱਗਿਆ ਵੀ ਇੱਥੇ ਬੰਬ ਬੁੰਬ ਬਣਾਉਂਦਾ ਜਾਂ ਨਹੀਂ ਬਣਾਉਂਦਾ।
ਅੱਛਾ, ਇਹ ਖੁਦ ਨਿਰਮਾਣ ਕਰਦਾ ਸੀਗਾ, ਖੁਦ ਪਟਾਕੇ ਬਣਾਉਂਦਾ ਸੀਗਾ?
ਹਾਂ, ਇਹ ਖੁਦ ਨਿਰਮਾਣ ਕਰਦਾ ਸੀਗਾ। ਵੀ ਤੁਹਾਨੂੰ ਦੱਸਿਆ ਵੀ ਇਹ ਰਾਵਣ ਬਣਾਉਣ ਦਾ ਕੰਮ ਕਰਦਾ ਸੀਗਾ, ਰਾਵਣ ਦੇ ਆੜ 'ਚ ਬੰਬ ਦਾ ਵੀ ਕੰਮ ਕਰਦਾ ਰਿਹਾ ਜੋ ਵੀ ਆ, ਵੀ ਸਾਨੂੰ ਬਾਅਦ 'ਚ ਪਤਾ ਲੱਗਿਆ। ਬੰਦ ਗਲੀ ਸੀ, ਆਉਣਾ ਜਾਣਾ ਹੈ ਨਹੀਂ ਸੀ। ਇਹ ਸਲਮ ਏਰੀਆ, ਇੰਦਰਾ ਕਲੋਨੀ ਦਾ ਏਰੀਆ, ਲਾਈਨਾਂ ਰੇਲਵੇ ਲਾਈਨਾਂ ਨਾਲ ਲੱਗਦੀ ਆ, ਇਹਦੇ ਕਰਕੇ ਕਿਸੇ ਨੂੰ ਪਤਾ ਲੱਗਿਆ ਨਹੀਂ। ਉਹਦੇ ਕਰਕੇ ਪਤਾ ਲੱਗਿਆ ਉਹਦੇ ਰਿਸ਼ਤੇਦਾਰ ਵੀ ਆਏ ਸੀ, ਖੁਦ ਉਹਦਾ ਬੇਟਾ ਵੀ ਸੁਲਝ ਗਿਆ, ਉਹ ਵਿੱਚ ਵੀ ਸੁਲਝ ਗਿਆ, ਕਾਫੀ ਸੁਲਝ ਗਿਆ। ਕੁਛ 5-7 ਬੱਚੇ ਸੀਗੇ ਅਤੇ 5-7 ਨੌਜਵਾਨ ਵੀ, ਉਹ ਵੀ ਵਿੱਚ ਸੁਲਝ ਗਏ। ਜਦੋਂ ਅੱਗ ਮਚੀ, ਲੋਕ ਭੱਜੇ ਫਟਾਫਟ, ਲੋਕਾਂ ਨੇ ਪਾਣੀ ਪਾਉਣ ਦੀ ਕੀਤੀ, ਉਹ ਅੰਦਰ ਕੋਈ ਪਟਾਸ, ਕੋਈ ਉੱਧਰ ਕੋਈ ਚੀਜ਼ ਪਈ ਸੀ ਹੋਰ ਤੇਜ਼ੀ ਫੜ ਲਈ, ਅੱਗ ਫੜ ਲਈ, ਅਤੇ ਜਿਹੜੇ ਬੰਦੇ ਜਿਨ੍ਹਾਂ ਨੇ ਬਚਾਉਣ ਦੀ ਕੋਸ਼ਿਸ਼ ਕੀਤੀ ਉਹਨਾਂ 'ਤੇ ਵੀ ਅੱਗ ਲੱਗ ਗਈ ਨਾਲ ਦੇ ਨਾਲ।
ਫੜ ਲਈ ਉਹਨੇ ਨਾ। ਅੱਛਾ, ਕੁਛ ਜਿਹੜੇ ਜਿੱਦਾਂ ਤੁਸੀਂ ਦੱਸ ਰਹੇ ਹੋ, ਗਲੀ ਵੀ ਇੱਕ ਤਾਂ ਬਹੁਤ ਨੈਰੋ ਹੈ ਨਾ, ਛੋਟੀ ਹੈ, ਤੰਗ ਗਲੀ ਹੈਗੀ ਹੈ ਔਰ ਆਸ-ਪਾਸ ਸਾਰੇ ਹੀ ਘਰ ਰਿਹਾਇਸ਼ੀ ਘਰ ਨੇ, ਤੇ ਇਦਾਂ ਇਜਾਜ਼ਤ ਵੀ ਕਿੱਦਾਂ ਮਿਲ ਗਈ? ਤੁਸੀਂ ਦੱਸਿਆ ਕਿ ਚਲੋ ਚੋਰੀ ਛਿਪੇ ਕਰ ਰਿਹਾ ਸੀ, ਪਰ ਬੱਚੇ ਵੀ ਇਹ 'ਚ ਚਪੇਟ 'ਚ ਆ ਗਏ। ਕਿੰਨੇ ਕੁ ਬੱਚੇ ਚਪੇਟ 'ਚ ਆ ਗਏ?
ਬੱਚੇ 5-7 ਬੱਚੇ ਆ ਗਏ, 5-7 ਜਵਾਨ ਮੁੰਡੇ ਆ ਗਏ ਨੇ, ਯਾਨੀ 10-12 ਦੇ ਕਰੀਬ ਹੈਗੇ ਨੇ, ਬਹੁਤ ਜ਼ਿਆਦਾ ਸੁਲਝ ਗਏ ਨੇ।
ਟੋਟਲ ਜਿਹੜੀ ਗਿਣਤੀ?
ਖੁਦ ਤੁਹਾਨੂੰ ਦੱਸ ਰਿਹਾ, ਉਹਦਾ ਬੇਟਾ ਵੀ ਖੁਦ ਜਿਹੜਾ ਸੀਗਾ ਉਹ ਵੀ ਅੰਦਰ ਹੀ ਸੀਗਾ, ਉਹ ਜ਼ਿਆਦਾ ਸੁਲਝ ਗਿਆ। ਉਹਦੇ ਘਰ ਦੇ ਕੋਈ ਰਿਸ਼ਤੇਦਾਰ ਵੀ ਉਹ ਵੀ ਸੁਲਝ ਗਏ। ਜਿਹੜੇ
ਅੱਛਾ, ਇਹ ਰਿਹਾਇਸ਼ ਉਹਦੀ ਆਪ ਦੀ ਸੀਗੀ ਜਾਂ ਕਿਤੇ ਹੋਰ ਰਹਿੰਦਾ?
ਇਹਦੀ ਆਪਦੀ ਰਿਹਾਇਸ਼ ਆ ਇੱਥੇ, ਇਹ ਰਾਵਣ ਦਾ ਕੰਮ ਕਰਦਾ। ਤੁਹਾਨੂੰ ਦੱਸਿਆ ਵੀ ਪਾਰਕ 'ਚ ਰਾਵਣ ਹਰ ਸਾਲ ਰਾਵਣ ਬਣਾਉਂਦਾ ਸੀਗਾ।
ਅੱਛਾ, ਤੁਹਾਡੇ ਤੱਕ ਜਿਹੜੀ ਜਾਣਕਾਰੀ ਪਹੁੰਚੀ ਹੈ, ਸਾਨੂੰ ਪਤਾ ਲੱਗਿਆ ਕਿ ਤੁਸੀਂ ਵੀ ਕੋਸ਼ਿਸ਼ ਜਿਹੜੀ ਕੀਤੀ ਹੈ, ਤੁਹਾਨੂੰ ਵੀ ਥੋੜਾ ਜਿਹੜਾ ਹੈਗਾ ਸੇਕ ਲੱਗਿਆ, ਝੁਲਸੇ ਤੁਸੀਂ।
ਦੇਖੋ ਜੀ, ਐਟ ਟਾਈਮ ਅਸੀਂ ਆਪਣੇ ਨਾਲ ਹੀ ਮੇਰੀ ਸ਼ੋਪ ਆ, ਨਾਲ ਹੀ ਅਸੀਂ ਬੈਠੇ ਸੀਗੇ, ਨਾਲ ਹੀ ਪਤਾ ਲੱਗਿਆ, ਨਾਲ ਹੀ ਅਸੀਂ ਵੀ ਭੱਜ ਕੇ ਆਏ ਫਟਾਫਟ। ਉਹਨਾਂ ਨੂੰ ਜਿੰਨੇ ਵੀ ਜ਼ਖਮੀ ਸੀਗੇ ਫਟਾਫਟ ਉਹਨਾਂ ਨੂੰ ਐਂਬੂਲੈਂਸ ਬੁਲਾ ਕੇ ਭੇਜਣ ਫਾਇਰ ਬ੍ਰਿਗੇਡ ਵਾਲੀ। ਉਸ ਟਾਈਮ MLA ਸਾਹਿਬ ਨੂੰ ਫੋਨ ਕੀਤਾ, MLA ਸਾਹਿਬ ਵੀ ਮੌਕੇ 'ਤੇ ਆ ਗਏ, ਉਹ ਸਾਰੇ ਅਫਸਰ ਮੌਕੇ 'ਤੇ ਆ ਗਏ ਫਟਾਫਟ, ਜੋ ਵੀ ਆ ਸਾਰਾ ਕੁਝ ਠੀਕ ਆ।
ਜੀ ਬਿਲਕੁਲ, ਤੁਹਾਨੂੰ ਦਿਖਾ ਦਈਏ ਕਿ ਇੱਧਰ ਹੱਥਾਂ ਤੇ ਔਰ ਪੈਰਾਂ ਤੇ ਜਿਹੜੇ ਥੋੜੇ ਜਿਹੇ ਛਿੱਟੇ ਜਿਹੜੇ ਇਹਨਾਂ ਦੇ ਪਏ ਹੈ ਔਰ ਉਧਰ ਜਿਹੜਾ ਇੱਕ ਲੜਕਾ ਉਹਦੇ ਵਿੱਚ ਵੀ ਜਿਹੜੀ ਹੈ ਜ਼ਿਆਦਾ ਬਾਰੂਦ ਦੇ ਛਿੱਟੇ ਪਏ ਆ। ਹਾਲਾਂਕਿ ਬਚਾਉਣ ਦੀ ਕੋਸ਼ਿਸ਼ ਜ਼ਰੂਰ ਕੀਤੀ ਗਈ ਸੀ, ਪਰ ਚੋਰੀ ਛਿਪੇ ਜਿਹੜਾ ਹੈਗਾ ਇੱਥੇ ਬਾਰੂਦ ਜਿਹੜਾ ਰੱਖਿਆ ਜਾ ਰਿਹਾ ਸੀਗਾ। ਹੁਣ ਬੱਚਿਆਂ ਦੀ ਕੀ ਸਥਿਤੀ ਹੈਗੀ ਔਰ ਜਾਂ ਜਿਹੜੇ ਝੁਲਸੇ ਉਹਨਾਂ ਦੀ ਕੀ ਸਥਿਤੀ ਹੈ?
ਵਿੱਚੋਂ 2-3 ਬੱਚੇ ਦੇ ਕੰਡੀਸ਼ਨ ਜ਼ਿਆਦਾ ਸੀਰੀਅਸ ਆ ਜੀ, ਬਾਕੀ ਦੇ ਠੀਕ ਨੇ, ਠੀਕ ਆ। ਜਿਹੜੇ ਜ਼ਿਆਦਾ ਸੀਰੀਅਸ ਸੀ ਉਹਨਾਂ ਨੂੰ ਰਜਿੰਦਰਾ ਹਸਪੀਟਲ ਸ਼ਿਫਟ ਕਰਤਾ, ਰੈਫਰ ਕਰਤਾ, ਉੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈਗਾ। ਵੀ ਬਾਕੀ ਚਲੋ ਪਰਮਾਤਮਾ ਸਭ ਸੁੱਖ ਸ਼ਾਂਤੀ ਰੱਖੇ।
ਅੱਛਾ, ਤੁਸੀਂ MLA ਸਾਹਿਬ ਨਾਲ ਗੱਲ ਕਰ ਰਹੇ ਸੀ ਨਾ, ਪੱਪੀ ਸਾਹਿਬ ਨਾਲ ਗੱਲਬਾਤ ਹੋਈ ਹੈ, ਕੀ ਗੱਲਬਾਤ ਹੋਈ ਉਹਨਾਂ ਨਾਲ?
MLA ਸਾਹਿਬ ਨੂੰ ਦੱਸਿਆ ਵੀ ਇੱਦਾਂ ਦਾ ਕਰਕੇ ਕੋਈ ਇੱਥੇ ਬੰਬ ਵਿਸਫੋਟ ਹੋਇਆ ਵੀ ਇੱਦਾਂ ਦਾ ਕਰਕੇ। ਉਹ ਕਹਿੰਦੇ ਮੈਂ ਆ ਗਿਆ ਮੌਕੇ 'ਤੇ, ਖੜ੍ਹ 5 ਮਿੰਟ। ਉਹ ਕਿੱਥੇ ਮੀਟਿੰਗ ਛੱਡ ਕੇ ਉਸੇ ਟਾਈਮ 5, 5 7 10 ਮਿੰਟ ਦੇ ਅੰਦਰ ਅੰਦਰ ਉਦੋਂ ਗੱਡੀਆਂ ਘੁਮਾ ਕੇ ਸਿੱਧਾ ਇੱਥੇ ਆ ਗਏ। ਆ ਕੇ ਦੇਖਿਆ ਉਹਨਾਂ ਨੇ, ਜਾਇਜ਼ਾ ਲਿਆ, ਨਾਲ ਹੀ ਟਾਈਮ ਸਿਰ ਫੋਰਸ ਵੀ ਆ ਗਈ ਸੀ। ਸਾਰਾ ਕੁਛ ਉਹਨਾਂ ਨੇ ਖਾਲੀ ਕਰਾ ਕੇ, ਨਾਲ ਘੇਰਾਬੰਦੀ ਕਰਕੇ, ਆਪਣਾ ਸਾਈਡ ਕਰਕੇ, ਆਪਣਾ ਸਾਰਿਆਂ ਨੂੰ ਕੱਢ ਕੇ ਵੀ, ਕਿਉਂਕਿ ਇਹ 4 ਇੰਚ ਦੀ ਕੰਧਾਂ ਨੇ, ਕੋਈ ਪਿੱਲਰ ਨਹੀਂ, ਕੋਈ ਕੁਛ ਨਹੀਂ ਆ, ਉਹਦੇ ਕਰਕੇ ਸਭ ਨੂੰ ਪਿੱਛੇ ਕਰਕੇ ਅਤੇ ਉਹ ਸਾਰਾ ਕੁਛ ਉਹਨਾਂ ਨੇ ਕਾਬੂ ਕੀਤਾ ਸਾਰਾ।
ਬਿਲਕੁਲ। ਅੱਛਾ ਕੌਂਸਲਰ ਸਾਹਿਬ, ਇਹ ਜਿਹੜਾ ਹਾਦਸਾ ਬੇਹੱਦ ਭਿਆਨਕ ਹਾਦਸਾ ਵਾਪਰਿਆ ਹੈਗਾ, ਦੇਖੋ ਇੱਥੇ ਆਸ-ਪਾਸ ਰਹਿਣ ਵਾਲੇ ਲੋਕ ਜਿਹੜੇ ਨੇ ਨਾ, ਕਾਫੀ ਮੈਨੂੰ ਲੱਗਦਾ ਕਿ ਠੀਕ ਠਾਕ ਲੋਕ ਹੈ, ਗਰੀਬ ਤਬਕੇ ਵਾਲੇ ਲੋਕ ਹੈਗੇ ਆ, ਪਰ ਬਰਨ ਕੇਸਿਸ ਦੇ ਵਿੱਚ ਆਪਾਂ ਦੇਖਦੇ ਹਾਂ ਇਲਾਜ ਕਾਫੀ ਮਹਿੰਗੇ ਹੁੰਦੇ ਆ, ਤੇ ਫਿਰ ਇਹ ਕਿਆ ਇਲਾਜ ਕਰਾਉਣ 'ਚ ਸਕਸ਼ਮ ਹੋਣਗੇ? ਕਿਸ ਤਰ੍ਹਾਂ ਇਲਾਜ ਸੰਭਵ ਹੋਏਗਾ?
ਦੇਖੋ ਜੀ, ਜੋ ਇਲਾਜ ਜਿੰਨੇ ਸੈਕਸ਼ਨ ਹੋਣਗੇ ਉਹਨੇ ਕਰਾਂਗੇ, ਬਾਕੀ ਅਸੀਂ ਆਪਣੇ ਵੱਲੋਂ ਜਿੰਨੇ ਜੋ ਜੋ ਹੈਗੇ, ਅਸੀਂ ਆਪਣੇ ਵੱਲੋਂ, ਸਰਕਾਰ ਵੱਲੋਂ ਅਸੀਂ ਵੀ ਹੈਲਪ ਕਰਾਂਗੇ ਸਾਰਿਆਂ ਦੀ।
ਤੇ ਕੋਈ ਐਮਐਲਏ ਸਾਹਿਬ ਨੇ ਕੋਈ ਕੀਤਾ ਕੋਈ ਮਦਦ ਦੇਣ ਦੀ ਜਾਂ ਕੋਈ ਗੱਲ ਕੀਤੀ?
ਐਮਐਲਏ ਸਾਹਿਬ ਕਹਿ ਗਏ ਨੇ ਵੀ ਜੋ ਜੋ ਵੀ ਖਰਚਾ ਹੋਊ ਅਸੀਂ ਆਪ ਆਪ ਲਾਵਾਂਗੇ, ਘਬਰਾਓ ਨਾ, ਜੋ ਵੀ ਹੋਇਆ।
ਤੇ ਅੱਛਾ, ਇਹਨਾਂ ਦੇ ਉੱਤੇ ਕਾਰਵਾਈ ਲਈ ਗੱਲ ਕੀਤੀ ਜਾ ਰਹੀ ਹੈ ਪੁਲਿਸ 'ਚ, ਕੀ ਕੋਈ ਕੰਪਲੇਂਟ ਹੋਈ ਹੈ?
ਦੇਖੋ ਜੀ, ਕਾਰਵਾਈ ਦੀ ਗੱਲ ਆ, ਜਿਹੜਾ ਸ਼ਰਾਰਤੀ ਅਨਸਰ ਆ, ਜਿਹੜਾ ਇੱਦਾਂ ਦੀ ਚੀਜ਼ ਕਰਦਾ, ਵਿਸਫੋਟਕ ਚੀਜ਼ਾਂ ਵੇਚ ਰਿਹਾ ਹੈਗਾ, ਉਹ 'ਤੇ 100% ਕਾਰਵਾਈ ਹੋਊਗੀ ਔਰ ਵੱਡੇ ਪੱਧਰ 'ਤੇ ਕਾਰਵਾਈ ਕਰਾਂਗੇ, ਮੁੜ ਕੇ ਇੱਦਾਂ ਦਾ ਕੋਈ ਕੰਮ ਵੀ ਨਾ ਕਰ ਸਕੇ।
ਕਿਤੇ ਇਹ ਤਾਂ ਨਹੀਂ ਹੋਊਗੀ ਕਿ ਸਿਆਸਤ ਨਹੀਂ, ਸਿਆਸਤ ਤਾਂ ਨਹੀਂ ਵਿੱਚ ਆਊਗੀ? ਦੇਖੋ ਉਹਨੇ ਇਕੱਲੀ ਆਪਣੀ ਨਹੀਂ ਬਲਕਿ ਮਹੱਲੇ ਵਾਲਿਆਂ ਦੀ ਵੀ ਜਾਨ ਜੋਖਿਮ 'ਚ ਪਾਈ।
ਇਹ 'ਚ ਦੇਖੋ ਕੋਈ ਸਿਆਸੀ ਨਹੀਂ, ਦੇਖੋ ਜੀ, ਇਹ ਅਚਾਨਕ ਹਾਦਸਾ ਹੋਇਆ, ਇਹ 'ਚ ਕੋਈ ਸਿਆਸਤ ਦੀ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਆ ਵੀ ਅਚਾਨਕ ਹਾਦਸਾ ਹੋਇਆ। ਜੋ ਵੀ ਆ, ਉਹ ਕਹਿੰਦੇ ਬੈੱਡ 'ਤੇ ਹੀ ਬਹਿ ਕੇ ਬੰਬ ਆਪਣਾ ਜੋ ਵੀ ਬਣਾਉਂਦਾ ਸੀਗਾ ਜੋ।
ਬਚਾਉਣ ਦੀ ਕੋਸ਼ਿਸ਼ ਨਾ ਹੋਵੇ ਕੌਂਸਲਰ ਸਾਹਿਬ, ਹੁਣ ਉਹਨੂੰ ਬੰਦੇ ਨੂੰ ਬਚਾਉਣ ਦੀ ਕੋਸ਼ਿਸ਼ ਨਾ ਹੋਵੇ।
ਹਾਂਜੀ, ਦੇਖੋ ਜੀ, ਇਹ ਆਮ ਆਦਮੀ ਪਾਰਟੀ ਸਰਕਾਰ ਆ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਊਗਾ। ਉਹ ਚੀਜ਼ ਨਹੀਂ ਹੈਗੀ ਆ ਵੀ ਇੱਕ ਪਾਸੇ 12 ਬੱਚੇ, 12 ਪਰਿਵਾਰ ਸੁਲਝੇ ਪਏ ਨੇ, ਬੈੱਡਾਂ 'ਤੇ ਪਏ ਨੇ, ਉਹਨਾਂ ਕੋਲ ਇਲਾਜ ਦਾ ਵੀ ਪੈਸਾ ਹੈ ਨਹੀਂ, ਤੇ ਉਸ ਤੋਂ ਬਾਅਦ ਵੀ ਇਹ ਬਖਸ਼ਿਆ ਜਾਊਗਾ? ਬਿਲਕੁਲ ਨਹੀਂ ਬਖਸ਼ਿਆ ਜਾਊਗਾ, ਬਿਲਕੁਲ ਕਾਰਵਾਈ।
ਬਿਲਕੁਲ ਇਹੀ ਉਮੀਦ ਅਸੀਂ ਕਰਦੇ ਹਾਂ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ, ਔਰ ਲੋਕ ਵੀ ਇਹੀ ਉਮੀਦ ਕਰਦੇ ਆ ਕਿ ਜੋ ਦੋਸ਼ੀ ਹੈ, ਚਾਹੇ ਉਹ ਆਪਣਾ ਹੈ, ਉਹਦੇ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਕਿਸੇ ਨੂੰ ਇਜਾਜ਼ਤ ਨਹੀਂ ਮਿਲਣੀ ਚਾਹੀਦੀ ਕਿ ਉਹ ਲੋਕਾਂ ਦੀ ਜ਼ਿੰਦਗੀ ਨਾਲ ਖੇਲੇ, ਔਰ ਖਾਸ ਕਰਕੇ ਇੱਥੇ ਛੋਟੇ ਛੋਟੇ ਜਿਹੜੇ ਬੱਚੇ ਜੋ ਇਸ ਦੀ ਚਪੇਟ ਦੇ ਵਿੱਚ ਆਏ ਆ। ਇਹ ਉਹ ਘਰ ਹੈ, ਤੁਹਾਨੂੰ ਦਿਖਾ ਦਿੰਦੇ ਆ ਕਿ ਛੋਟਾ ਜਿਹਾ ਘਰ ਹੈ ਜਿਹਦੇ ਅੰਦਰ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ, ਖੁਦ ਕੌਂਸਲਰ ਸਾਹਿਬ ਦੱਸ ਰਿਹਾ ਕਿ 4 ਇੰਚੀ ਪਰਦੇ ਦੀ ਇਹ ਜਿਹੜੀ ਹੈਗੀ ਹੈ ਘਰ ਹੈ, ਮਹਿਜ਼ ਮੇਰੇ ਖਿਆਲ 'ਚ 30-40 ਗਜ਼ ਦਾ, ਔਰ ਬੰਦ ਗਲੀ ਦੇ ਵਿੱਚ ਇਹ ਹੈ ਜਿੱਥੇ ਫਾਇਰ ਬ੍ਰਿਗੇਡ ਵੀ ਜਿਹੜੀ ਹੈ ਨਹੀਂ ਆ ਸਕਦੀ।
ਗਲੀ ਬੰਦ ਆ।
ਉਸ ਦੇ ਬਾਵਜੂਦ ਇਸ ਤਰ੍ਹਾਂ ਦੀ ਹਿਮਾਕਤ ਜਿਹੜੀ ਹੈ ਕੀਤੀ ਜਾਂਦੀ ਹੈ ਇਸ ਵਿਅਕਤੀ ਵੱਲੋਂ, ਬਾਰੂਦ ਜਿਹੜਾ ਇਕੱਠਾ ਕੀਤਾ ਜਾਂਦਾ ਹੈ। ਅੱਛਾ, ਇੱਥੇ ਦੇ ਤੁਸੀਂ ਵੀ ਰਿਹਾਇਸ਼ੀ ਹੋ, ਇੱਥੇ ਰਹਿੰਦੇ ਹੋ?
ਨਹੀਂ ਜੀ, ਮੈਂ ਤਾਂ ਢੋਲੇ ਰਹਿੰਦੇ।
ਹੋਰ ਦਾ ਮੁੰਡਾ ਉਹ ਉਹਨੂੰ ਬੁਲਾ ਦੇ, ਕਿੱਥੇ ਗਿਆ?
ਜੀ
ਬੁਲਾਈ ਉਹਨੂੰ, ਸਤੀਸ਼ ਨੂੰ ਬੁਲਾ ਦੇ। ਵਾਲੇ ਅੰਦਰ ਦੱਸ ਨਾ, ਬੋਲਿਆ ਕਰੋ ਨਾ, ਬੋਲੋ ਕੌਣ ਆਂਦਾ, ਬੋਲ ਆ ਸਾਹਮਣੇ ਆ, ਬੁਲਾ ਨੂੰ।
ਬਿਲਕੁਲ। ਹਾਂਜੀ, ਕੀ ਕਹਿਣਾ ਕੀ ਚਾਹੁੰਦੇ ਹੋ?
ਉਹ ਕਹਿੰਦੇ ਪੁਲਿਸ ਵਾਲੇ ਵੀ ਆਉਂਦੇ ਨੇ ਪਟਾਕੇ ਲੈਣ। ਬੋਲ, ਬੋਲਦਾ ਕਿਉਂ ਨਹੀਂ?
ਆਹੋ,
ਤਾਂ ਹੀ ਅੱਟੂ
ਉਹ ਜੋ ਤੁਹਾਨੂੰ ਭੱਲੇ।
ਸਾਰੇ ਹੀ ਆਉਂਦੇ ਆ ਜੀ ਇੱਥੇ।
ਹਾਂ,
ਪੁਲਿਸ ਵਾਲੇ ਖੁਦ ਆਉਂਦੇ ਸੀ ਇੱਥੇ ਪਟਾਕੇ ਲੈਣ,
ਹਾਂ, ਲੈਣ ਆਉਂਦੇ ਇੱਥੇ ਪਟਾਕੇ।
ਤੇ ਫਿਰ ਇਹ ਕਿਸ ਤਰ੍ਹਾਂ ਹੋ ਸਕਦਾ ਪੁਲਿਸ ਵਾਲੇ ਨੂੰ ਪਤਾ ਨਾ ਹੋਵੇ ਵੀ ਅੰਦਰ ਪਟਾਕੇ ਪਏ ਆ?
ਇਹ ਤਾਂ ਜੀ ਅਸੀਂ ਨਹੀਂ ਕਹਿ ਸਕਦੇ ਹੁਣ, ਇਹ ਤਾਂ ਪੁਲਿਸ ਵਾਲਿਆਂ ਨੂੰ ਪਤਾ ਹੋਊ ਜਾਂ ਉਹਨੂੰ ਪਤਾ ਹੋਊ ਜਿਹੜਾ ਵੇਚਦਾ ਕਰਦਾ।
ਨਹੀਂ ਦੇਖੋ, ਤੁਹਾਡੇ ਇਲਾਕੇ ਦੇ ਕੌਂਸਲਰ ਹੈ, ਤੁਹਾਡੇ ਆਪਣੇ ਇਲਾਕੇ ਦੇ ਐਮਐਲਏ ਹੈ, ਉਹ ਸਾਰੇ
ਕੈਮਰੇ ਲੱਗੇ ਨੇ, ਕੈਮਰੇ ਲੱਗੇ ਇੱਥੇ।
ਮੇਰੇ ਮੇਰੂ ਬੱਚੇ ਤੇ ਲੱਗੇ ਵਾ, ਉੱਤੇ ਲੱਗੇ ਹੋਏ।
ਮੇਰੂ ਲੱਗਿਆ, ਮੇਰੂ ਦਾ ਕਿਹੜਾ ਲੱਗ ਜੂ ਪਤਾ ਸਾਰਾ ਹੀ, ਸੱਚ ਝੂਠ ਸਾਹਮਣੇ ਆ ਜਾਊਗਾ। ਜੇ ਪੁਲਿਸ ਵਾਲੇ ਨੂੰ ਪੁਲਿਸ ਵਾਲੇ ਹੀ ਲੈ ਰਹੇ ਆ ਤਾਂ ਹੁਣ ਦੇਖਦੇ ਆ ਕੀ ਕਰਦੇ ਆ, ਬਾਕੀ ਦੇਖਦੇ ਆ ਜੀ।
ਤੇ ਇੱਥੇ ਜਿਹੜੀ ਹੈ ਛਾਣਬੀਣ ਦੀ ਜਿਹੜੀ ਹੈ ਮੰਗ ਕੀਤੀ ਜਾ ਰਹੀ ਹੈ। ਤੁਹਾਡੇ ਸੀਗੇ ਜੀ ਬੱਚੇ? ਕਿੰਨੇ ਬੱਚੇ ਸੀਗੇ?
दो।
ਅੱਛਾ, कैसे हुआ हादसा, क्या हो गया?
पता नहीं, मैं तो थी नहीं, मैं तो ड्यूटी में थी।
हम लोग तो ड्यूटी।
मैं तो ड्यूटी में थी।
ਇਹ ਜਿਹੜਾ ਬੱਚਾ ਹੈ, ਦੇਖੋ, ਇਹ ਵੀ ਇਹਦੇ ਵਾਲ ਵੀ ਝੁਲਸ ਗਏ ਹੈ। ਬਾਲ ਦੇਖੋ, ਸਾਰੇ ਬਾਲ ਇਹਦੇ ਸੜ ਚੁੱਕੇ ਹੈਗੇ ਹੈ ਔਰ ਅੱਗ ਦੀ ਚਪੇਟ ਚ ਆਇਆ। ਕੀ ਹੋਇਆ ਕੀ ਸੀ, ਕੁਝ ਪਤਾ ਚੱਲਿਆ ਸੀਗਾ?
साथ खड़े हैं।
साथ खड़े हैं, आपके इलाका के काउंसलर हैं, विधायक हैं, सभी साथ हैं आपके।
ਦੋਨੋਂ ਲੜਕੇ ਸੁਲਝ ਗਏ, ਦੋਨੋਂ ਹੀ ਮੁੰਡੇ।
कितने बच्चे थे आपके?
दो।
दोनों ही झुलसे हैं?
एक तो पूरा जल गया।
हॉस्पिटल में एडमिट है?
पटियाला।
पटियाला।
ਅੱਛਾ, ਇੱਕ ਜਿਹੜਾ ਬੱਚਾ ਜਿਹੜਾ ਜ਼ਿਆਦਾ ਝੁਲਸਿਆ ਹੈ, ਉਹਨੂੰ ਜਿਹੜਾ ਰਜਿੰਦਰਾ ਹਸਪੀਟਲ ਰੈਫਰ ਕੀਤਾ ਗਿਆ, ਉਹ ਇਹਨਾਂ ਦਾ ਬੇਟਾ ਹੈਗਾ। ਤੇ ਕਿਸ ਤਰ੍ਹਾਂ ਹੋਇਆ ਸੀ? ਕੁਝ ਆਵਾਜ਼ ਆਈ?
हम लोग काम पर थे।
पीछे कोई भी नहीं था?
कोई भी थे नहीं था।
तो क्या पता चला जब आप पहुंचे?
कुछ मेरे घर वाला फोन करे हैं, बोले हैं कि नहीं, घर में आग लग गई, तो हम लोग सोचे मेरे घर में आग लगी है। हम दोनों देवरानी जेठानी हैं।
अच्छा, आप उसके घर के साथ ही रहते हो?
हाँ, वो लोहे का पौड़ी है सामने मेरे कमरा।
अच्छा, आपको नहीं पता था कि ये पटाखे का काम करता है? आपको पता था?
अरे, ये तो पटाखा का काम कितने दिन से कर रहे हैं, कोनो आज से थोड़ी कर रहे हैं।
तो आपने बताया क्यों नहीं कि ये पटाखे का काम?
फिर हमको क्या पता।
ਤੇ ਇਹ ਜਿਹੜੀ ਹੈ ਨੌਲੇਜ ਨਾ ਹੋਣ ਕਾਰਨ ਵੀ ਕਿਤੇ ਨਾ ਕਿਤੇ ਥੋੜੀ ਜਿਹੀ ਦਿੱਕਤ ਆਈ ਹੈ, ਪਰ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਬੇਸ਼ੱਕ ਇੱਥੇ ਹਾਲਾਤ ਜਿਹੜੇ ਨੇ ਉਹ ਕਾਫੀ
ਘਬਰਾਓ ਨਾ, ਜੋ ਹੋ ਗਿਆ ਕੋਈ ਨਹੀਂ, ਸ਼ਾਂਤੀ ਰੋ ਨਾ।
ਇੱਥੇ ਚੇਤਾਵਨਾ ਜਿਹੜੀ ਹੈ ਦਿੱਤੀ ਜਾ ਰਹੀ ਹੈ, ਸਭ ਸਮਝਾ ਰਹੇ ਨੇ, ਪਰ ਫਿਲਹਾਲ ਜਿਹੜੀ ਹੈ ਹਾਦਸੇ ਦੇ ਕਾਰਨ ਕਿਤੇ ਨਾ ਕਿਤੇ ਗਮਗੀਨ ਮਾਹੌਲ ਜ਼ਰੂਰ ਦਿਖਾਈ ਦੇ ਰਿਹਾ। ਫਿਲਹਾਲ ਇੱਥੇ ਫੋਰੈਂਸਿਕ ਟੀਮ ਆ ਪਹੁੰਚ ਚੁੱਕੀ ਹੈਗੀ ਹੈ, ਪੁਲਿਸ ਪ੍ਰਸ਼ਾਸਨ ਦੇ ਨਾਲ ਫੋਰੈਂਸਿਕ ਦੇ ਐਕਸਪਰਟਸ ਵੀ ਨੇ। ਔਰ ਇੱਥੇ ਤੁਸੀਂ ਇਹ ਦੇਖ ਸਕਦੇ ਹੋ ਘਰ, ਇਹ ਕੂਲਰ ਵੀ ਜਿਹੜਾ ਪੂਰੀ ਤਰ੍ਹਾਂ ਨਾਲ ਖਾਕ ਹੋ ਚੁੱਕਾ ਹੈਗਾ ਹੈ। ਔਰ ਫੋਰੈਂਸਿਕ ਜਿਹੜੀ ਹੈ ਹੁਣ ਪੂਰੀ ਜਾਂਚ ਕਰ ਰਹੀ ਹੈ, ਫੋਰੈਂਸਿਕ ਜਿਹੜੀ ਹੈ ਐਵੀਡੈਂਸ ਵਗੈਰਾ ਇਕੱਠੇ ਕਰ ਰਹੀ ਹੈ। ਉਸ ਵਕਤ ਤੁਸੀਂ ਇੱਥੇ ਹੀ ਸੀਗੇ ਵੀਰੇ ਜੀ?
ਨਹੀਂ ਸਰ, ਮੈਂ ਕੰਮ ਤੇ ਸੀਗਾ।
ਤੇ ਕੋਈ ਤੁਹਾਡੇ ਇੱਥੇ ਪਰਿਵਾਰ ਦੇ ਕੀ ਕਿਸ ਲੋਕ ਸੀਗੇ, ਕੋਈ ਬੱਚੇ ਵਗੈਰਾ?
ਹਾਂਜੀ, ਬੱਚੇ ਸੀਗੇ।
ਕਿੰਨੇ ਬੱਚੇ ਸੀਗੇ?
ਦੋ ਸੀਗੇ।
ਕੋਈ ਉਹਨਾਂ ਦੇ ਚੋਟ ਪੇਟ ਲੱਗੀ?
ਥੋੜੀ ਜਿਹੀ ਲੱਗੀ ਹੈ, ਜਲੇ ਹੋਏ ਆ ਪੈਰਾਂ ਤੇ।
ਪੈਰਾਂ ਤੇ ਜਲੇ ਆ?
ਹਾਂਜੀ।
ਤੇ ਕਿਸ ਤਰ੍ਹਾਂ ਕੀ ਦੱਸਿਆ ਉਹਨਾਂ ਨੇ, ਕੀ ਹੋਇਆ ਸੀਗਾ?
ਸਰ, ਉਹਨਾਂ ਨੂੰ ਬੱਚੇ ਨੂੰ ਕੀ ਪਤਾ ਲੱਗਣਾ, ਮੈਂ ਤਾਂ ਕੰਮ ਤੇ ਸੀਗਾ। ਹਾਂਜੀ।
ਤੇ ਤੁਸੀਂ ਸੀਗੇ ਵੀਰੇ ਜੀ?
ਨਹੀਂ, ਇਹ ਤਾਂ ਮੇਰਾ ਦੋਸਤ ਮੇਰੇ ਨਾਲ ਹੀ ਹੈ।
ਤੁਸੀਂ ਆਏ ਸੀਗੇ ਇੱਧਰ? ਤੇ ਇੱਥੇ ਜਿਹੜਾ ਹੈਗਾ ਇਹ ਘਰ ਹੈ ਔਰ ਇਹ ਬਿਲਕੁਲ ਸਾਹਮਣੇ ਪਰਿਵਾਰ ਰਹਿ ਰਿਹਾ। ਤੁਸੀਂ ਇੱਥੇ ਹੀ ਸੀਗੇ ਜਦੋਂ ਧਮਾਕਾ ਹੋਇਆ? ਕੀ ਕਿਸ ਤਰ੍ਹਾਂ ਹੋਇਆ, ਕੀ ਗੱਲ ਹੋਈ ਸੀਗੀ?
कूलर दगा था।
हाँ।
हाँ जी, एक कमरे को सीधा गया।
कूलर उड़कर आया?
हाँ जी।
अच्छा, कि धमाका हुआ पूरा?
हाँ जी, धमाका।
कितने बच्चे थे उस वक्त यहाँ पर?
5 लोग थे।
पांच लोग जिनको आग ने पकड़ा?
हाँ जी।
आपके परिवार का तो?
हाँ जी, आप ही हमारे परिवार का है।
कितने लोग थे आपके परिवार?
5 लोग।
आप ही के परिवार?
हाँ जी।
ਪੰਜ ਲੋਕ ਸੀਗੇ ਇਹਨਾਂ ਦੇ ਪਰਿਵਾਰ ਦੇ। अभी कौन कौन से हॉस्पिटल में?
अभी तो कहाँ है जी?
कौन से हॉस्पिटल में एडमिट करवाए?
सर बच्चे हमारे सही हैं, बच्चे हमारे सही है, सब हैं।
सब सही है?
हाँ जी, बच्चे हमारे सही हैं। खाली हम लोग दम लग गया, गैस्ट्रिक बेड पर सब खराब हो गया मेरा, मशीन खराब हो गया सर, ठीक यहाँ दीवारों में आ गए सर।
हाँ। हाँ।
बस।
मतलब बच्चों को जो है अच्छा, जो बचाने वाले लोग आए थे वो कितने थे जो आग बुझाने के लिए आए?
तो वो तो 20 बंदे थे, 20 बंदे थे, 20 बंदे।
सभी झुलसे?
हाँ जी, हाँ जी।
ਤੇ 15-20 ਲੋਕ ਜਿਹੜੇ ਬਚਾਉਣ ਲਈ ਆਏ, ਅੱਗ ਬੁਝਾਉਣ ਲਈ ਆਏ, ਉਹ ਵੀ ਜਿਹੜੇ ਨੇ ਝੁਲਸ ਗਏ ਨੇ। ਹਾਲਾਂਕਿ ਇੱਥੇ ਤੁਸੀਂ ਹਾਲਾਤ ਦੇਖ ਸਕਦੇ ਹੋ ਕਿ ਕੀ ਹਾਲਾਤ ਬਣੇ ਨੇ। ਬਾਰੂਦ ਦੇ ਵਿੱਚ ਅੱਗ ਲੱਗਦੀ ਹੈ ਤਾਂ ਧਮਾਕੇ ਨਾਲ ਪੂਰਾ ਕੂਲਰ ਹੀ ਉੜ ਕੇ ਬਾਹਰ ਆ ਜਾਂਦਾ, ਵਾਸ਼ਿੰਗ ਮਸ਼ੀਨ ਔਰ ਘਰ ਤੱਕ ਜਿਹੜੀ ਹੈ ਅੱਗ ਪਹੁੰਚਦੀ ਹੈ ਔਰ ਬੱਚੇ ਵੀ ਜਿਹੜੇ ਨੇ ਇਸ ਦੀ ਚਪੇਟ ਦੇ ਵਿੱਚ ਆਉਂਦੇ ਨੇ। ਫੋਰੈਂਸਿਕ ਇੱਥੇ ਪਹੁੰਚ ਚੁੱਕੀ ਹੈਗੀ ਹੈ ਔਰ ਕਈ ਬੱਚੇ ਔਰ ਨੌਜਵਾਨ ਜਿਹੜੇ ਨੇ ਝੁਲਸੇ ਨੇ। ਹਾਲਾਂਕਿ ਪੁਲਿਸ ਔਰ ਫੋਰੈਂਸਿਕ ਜਿਹੜੀ ਹੈ ਲਗਾਤਾਰ ਜਾਂਚ ਕਰ ਰਹੀ ਹੈ ਔਰ ਇੱਥੇ ਜਿਹੜੇ ਲੋਕ ਨੇ ਇਹਨਾਂ ਨਾਲ ਗੱਲਬਾਤ ਕਰ ਲੈਂਦੇ। ਵੀਰੇ, ਇੱਥੇ ਸੀਗੇ ਉਸ ਵਕਤ, ਕੀ ਗੱਲਬਾਤ ਹੋਈ ਸੀ?
ਨਹੀਂ, ਉਸ ਵਕਤ ਨਹੀਂ ਸੀਗੇ, ਬਾਅਦ 'ਚ ਆਏ ਸੀਗੇ ਅਸੀਂ।
ਸਤੀਸ਼ ਜੀ। ਤੇ ਕਿੰਨੇ ਕੁ ਲੋਕ ਜਿਹੜੇ ਨੇ ਇਸ ਦੀ ਚਪੇਟ 'ਚ ਆਏ ਨੇ?
ਹਾਂਜੀ, ਘੱਟੋ ਘੱਟ 10 ਤੋਂ 15 ਦੇ ਵਿੱਚ ਹੈ ਜੀ।
15 ਹੈ ਨਾ ਜਿਹੜੇ ਝੁਲਸੇ।
ਹਾਂਜੀ ਹਾਂਜੀ ਹਾਂਜੀ।
ਤੇ ਕਿਸ ਤਰ੍ਹਾਂ ਕਿਉਂ ਇਜਾਜ਼ਤ ਦਿੱਤੀ ਗਈ ਜਾਂ ਇਹਦੇ ਕੋਲ ਇਜਾਜ਼ਤ ਸੀਗੀ ਨਹੀਂ ਅੰਦਰ ਬਾਰੂਦ ਰੱਖਣ
ਨਹੀਂ, ਇਹ ਤਾਂ ਚਲੋ ਪੁਲਿਸ ਇਨਵੈਸਟੀਗੇਸ਼ਨ ਦਾ ਪਾਰਟ ਆ ਵੀ ਉਹਦੇ ਕੋਲ ਕੋਈ ਪਰਮਿਸ਼ਨ ਆ ਪਟਾਸ ਵੇਚਣ ਦੀ ਜਾਂ ਬੰਬ ਵੇਚਣ ਦੀ, ਇਹ ਤਾਂ ਪੁਲਿਸ ਇਨਵੈਸਟੀਗੇਸ਼ਨ ਕਰੂਗੀ, ਠੀਕ ਹੈ, ਇੰਟੈਲੀਜੈਂਸੀ ਜਾਂ ਜੋ ਵੀ ਰਿਪੋਰਟ ਉਹ ਕਰਨਗੇ। ਪਰ ਬਟ ਇਸ ਮੁਹੱਲੇ ਦੇ ਵਿੱਚ, ਇਸ ਗਲੀ ਦੇ ਵਿੱਚ ਕਿਸੇ ਨੂੰ ਨਹੀਂ ਪਤਾ ਸੀ ਵੀ ਇਹ ਇਹੋ ਜਿਹਾ ਬਰੂਦ ਨੇ ਘਰ 'ਚ ਰੱਖਿਆ ਹੋਇਆ।
ਰੱਖਿਆ? ਬਲਕਿ ਆਪਣੀ ਨਹੀਂ, ਉਹਨੇ ਆਂਢ ਗੁਆਂਢ ਦੇ ਲੋਕਾਂ ਦੀ, ਬੱਚਿਆਂ ਦੀ ਵੀ ਜ਼ਿੰਦਗੀ ਜਿਹੜੀ ਆ ਖਤਰੇ 'ਚ ਪਾਈ।
ਹਾਂਜੀ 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 ਹਾਂਜੀ।
ਤੇ ਇੱਥੇ ਆਂਢ ਗੁਆਂਢ ਦੇ ਵਿੱਚ ਕਿੰਨੇ ਕੁ ਲੋਕ ਸੀਗੇ ਉਸ ਵਕਤ? ਤੁਸੀਂ ਸੀਗੇ ਵੀਰੇ ਜੀ?
ਜੀ ਮੈਂ ਗੁਆਂਢ ਨਹੀਂ ਹੈ ਤਾਂ ਮੇਰੀ ਦੁਕਾਨ ਉੱਥੇ ਆ ਅਤੇ ਇੱਥੇ ਮੈਂ ਉੱਧਰੋਂ ਸਾਹਮਣੇ ਦੇਖ ਰਿਹਾ ਸੀ ਅਤੇ ਮਾੜਾ ਜਿਹਾ ਧੂੰਆਂ ਜਿਹਾ ਨਿਕਲਿਆ ਸੀ।
ਜੀ।
ਅਸੀਂ ਕੋਸ਼ਿਸ਼ ਕੀਤੀ ਆਉਣ ਦੀ, ਮਤਲਬ ਜਦੋਂ ਬਲਾਸਟ ਹੋ ਚੁੱਕਾ ਸੀ। ਇੱਦਾਂ ਮਤਲਬ ਇਹ ਰਾਵਣ ਬਣਾਉਂਦੇ ਆ, ਸ਼ਰੇਆਮ ਪਾਰਕ ਦੇ ਵਿੱਚ ਬਣਦਾ। ਹੁਣ ਇਹਦੇ ਵਿੱਚ ਸਾਨੂੰ ਨਹੀਂ ਪਤਾ ਵੀ ਰਾਵਣ ਦੀ ਆੜ ਦੇ ਵਿੱਚ ਅੰਦਰ ਪਟਾਸ ਪਈ ਆ ਜਾਂ ਕੋਈ ਬਰੂਦ ਪਿਆ ਜਾਂ ਬੰਬ ਬਣਾਉਂਦਾ ਹੈਗਾ, ਇੱਦਾਂ ਦੀ ਕੋਈ ਗੱਲਬਾਤ ਨਹੀਂ ਪਤਾ ਸੀ ਸਾਨੂੰ। ਹੁਣ ਉਹ ਤੁਹਾਨੂੰ ਪਤਾ ਬਾਕੀ ਆ ਐਸਯੂ ਜਿਹੜਾ ਹੋਇਆ ਤੁਹਾਡੇ ਸਾਹਮਣੇ ਦੇਖ ਲਓ।
ਬਿਲਕੁਲ, ਇਹ ਤਾਂ ਮਹਿਜ਼ ਮੇਰੇ ਖਿਆਲ 25-30 ਗਜ਼ ਜਗ੍ਹਾ ਹੈ ਸਾਰੀ ਜਿੱਥੇ ਉਹ ਬਾਰੂਦ ਲੈ ਕੇ ਬੈਠਾ ਹੋਇਆ। ਡਰ ਨਹੀਂ ਲੱਗਿਆ ਕਿ ਮੇਰੀ ਜਾਨ ਤਾਂ ਖਤਰੇ 'ਚ ਹੈ ਹੀ ਹੈ, ਲੋਕਾਂ ਦੀ ਵੀ ਜਾਨ ਖਤਰੇ 'ਚ ਪਾ ਰਿਹਾ?
ਉਹ ਬੱਚੇ ਸਗੋਂ ਤੇ ਉਹਨੂੰ ਬਚਾਉਣ ਦੀ ਖਾਤਰ ਉਹ ਬੱਚੇ ਲਪੇਟ 'ਚ ਆ ਗਏ। ਕੋਈ ਬੱਚਾ 18 ਸਾਲ ਦਾ, ਕੋਈ 22 ਸਾਲ ਦਾ, ਇਸ ਤੋਂ ਵੱਧ ਉਮਰ ਨਹੀਂ, 20 22 ਤੋਂ ਹਲ। ਫਿਰ ਉਹਨਾਂ ਦਾ ਕੋਈ ਜਿਹੜਾ ਕੋਈ ਸਾਲਾ ਸੀ ਜਾਂ ਕੌਣ ਸੀ, ਉਹ ਜ਼ਿਆਦਾ ਚਪੇਟ 'ਚ ਆ ਗਿਆ। ਉਹਦਾ ਆਪ ਦਾ ਬੇਟਾ ਵੀ ਚਪੇਟ 'ਚ ਆ ਗਿਆ 100%।
ਬਿਲਕੁਲ।
ਹਲ
ਅੱਛਾ, ਇੱਥੇ ਹੁਣ ਅਸੀਂ ਕੌਂਸਲਰ ਸਾਹਿਬ ਨਾਲ ਗੱਲ ਕੀਤੀ ਆ, ਉਹਨਾਂ ਨੇ ਸਾਫ਼ ਕਿਹਾ ਹੈਗਾ ਕਿ ਬਖਸ਼ਿਆ ਨਹੀਂ ਜਾਏਗਾ। ਮੁਹੱਲਾ ਜਾਂ ਇੱਥੇ ਆਸ-ਪਾਸ ਦੇ ਲੋਕ ਕੀ ਚਾਹੁੰਦੇ ਆ ਕਿ ਕਾਰਵਾਈ ਸਖਤ ਹੋਣੀ ਚਾਹੀਦੀ?
ਨਹੀਂ, ਸਖਤ ਤਾਂ ਹੋਣੀ ਚਾਹੀਦੀ ਹੈ। ਹੁਣ MLA ਸਾਹਿਬ ਵੀ ਆਪਣਾ ਬਿਆਨ ਦੇ ਕੇ ਗਏ ਆ, ਆਮ ਆਦਮੀ ਪਾਰਟੀ ਦੇ ਉਸੇ ਟਾਈਮ MLA ਸਾਹਿਬ ਨੂੰ ਫੋਨ ਗਿਆ, 1 ਮਿੰਟ ਤੋਂ ਪਹਿਲੇ ਇੱਥੇ ਆਏ ਆ। ਉਹਨਾਂ ਨੇ ਸੁਣਿਆ, ਸਾਰਾ ਏਰੀਆ ਦੇਖਿਆ, ਉਹਨਾਂ ਨੇ ਨਿੰਦਾ ਕੀਤੀ ਇਸ ਗੱਲ ਦੀ ਵੀ ਆ 35 ਗਜ ਜਗ੍ਹਾ ਦੇ ਵਿੱਚ ਇਹ ਕੰਮ ਹੁੰਦਾ ਸੀ, ਇਹ ਮਾੜੀ ਗੱਲ ਆ। ਉਹਨੇ ਆਪ ਦੀ ਤਾਂ ਜਾਨ ਦੀ ਪਰਵਾਹ ਕੀਤੀ ਨਹੀਂ, ਉਹਨਾਂ ਨੇ ਆਂਢ ਗੁਆਂਢ ਵੀ ਨਹੀਂ ਦੇਖਿਆ ਹੈਗਾ। ਬਾਕੀ ਉਹ ਵੀ ਆਪਣਾ ਆਸ਼ਵਾਸਨ ਬਹੁਤ ਵਧੀਆ ਦੇ ਕੇ ਗਏ ਆ। ਫਿਰ ਉੱਥੇ ਵੀ ਗਏ ਆ, ਹੋਸਪਿਟਲ ਵੀ ਗਏ ਆ, ਉੱਥੇ ਵੀ ਉਹਨਾਂ ਨੇ ਆਪ ਡਾਕਟਰ ਸਾਹਿਬ ਨੂੰ ਮਿਲੇ ਆ, MLA ਸਾਹਿਬ, ਅਤੇ ਉਸ ਤੋਂ ਬਾਅਦ ਉਹਨਾਂ ਨੇ ਰੈਫਰ ਕਰਾਇਆ ਰਜਿੰਦਰਾ ਹੋਸਪਿਟਲ ਉਹਨਾਂ ਨੂੰ, ਬੱਚਿਆਂ ਨੂੰ।
ਬਿਲਕੁਲ, ਮਹੱਲੇ ਵਾਲੇ ਵੀ ਹੁਣ ਜਿਹੜੇ ਹੈ, ਤੁਸੀਂ ਵੀ ਚਾਹੁੰਦੇ ਹੋ ਕਿ ਕਾਰਵਾਈ ਜਿਹੜੀ ਹੈ ਸਖਤ ਹੋਣੀ ਚਾਹੀਦੀ ਹੈ?
सर, मेरे को तो पता नहीं, मैं बाहर था, अभी आया हूँ।
अगर ऐसा हादसा हुआ है, आस पड़ोस बच्चों की जान जो है खतरे में पड़ी है, तो होना तो चाहिए ना।
सर, मेरे को अभी 2 मिनट होया, मैं सुबह से बाहर गया, मुझे कुछ नहीं पता इस बारे में।
ਤੁਸੀਂ ਕੀ ਚਾਹੁੰਦੇ ਹੋ ਜੀ, ਹੋਣੀ ਚਾਹੀਦੀ ਹੈ ਕਾਰਵਾਈ?
ਹੋਣੀ ਚਾਹੀਦੀ ਕਾਰਵਾਈ, ਹੋਣੀ ਚਾਹੀਦੀ ਆ। ਜਿਹੜੇ ਛੋਟੇ ਜਵਾਕ ਵਿਚਾਰੇ ਨਿਹੱਥੇ ਵਿਚਾਰੇ ਮਾਰੇ ਗਏ ਵਿਚਾਰੇ ਬੇਸਬੁਲ ਜੀ, ਹੋਣੀ ਚਾਹੀਦੀ ਹੈ ਜੀ।
ਬਿਲਕੁਲ, ਮੁਹੱਲਾ ਨਿਵਾਸੀ ਜਿਹੜੇ ਨੇ ਉਹ ਕਾਰਵਾਈ ਦੀ ਵੀ ਮੰਗ ਕਰ ਰਹੇ ਔਰ ਪੁਲਿਸ ਔਰ ਨਾਲ ਫੋਰੈਂਸਿਕ ਜਿਹੜੀ ਹੈ ਇੱਥੇ ਮੌਜੂਦ ਹੈਗੀ ਹੈ ਔਰ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਸਤਿ ਸ਼੍ਰੀ ਅਕਾਲ ਸਰ। ਸਰ, ਅੱਛਾ, ਮੁਹੱਲੇ ਦੇ ਵਿੱਚ 30 ਤੋਂ 25 ਗਜ ਮਹਿਜ਼ ਜਗ੍ਹਾ ਹੈ, ਬਾਰੂਦ ਲੈ ਕੇ ਬੰਦਾ ਬੈਠਾ ਹੈਗਾ, ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਪ੍ਰਸ਼ਾਸਨਿਕ ਦੀ ਥੋੜੀ ਜਿਹੀ ਫੇਲੀਅਰ ਹੈਗੀ ਹੈ?
ਸਾਡੇ ਕੋਲ ਅੱਜ ਤੱਕ ਕਦੀ ਇਹਦੀ ਇਸ ਬਾਰੇ ਕਿਸੇ ਤਰ੍ਹਾਂ ਦੀ ਕੋਈ ਮਹੱਲੇ ਵੱਲੋਂ ਜਾਂ ਕੋਈ ਕੰਪਲੇਂਟ ਨਹੀਂ ਆਈ, ਨਾ ਹੀ ਸਾਡੇ ਕਿਸੇ ਨੇ ਧਿਆਨ 'ਚ ਲਿਆਂਦਾ ਵੀ ਇਸ ਤਰ੍ਹਾਂ ਦਾ ਇਹ ਜਿਹੜਾ ਹੈਗਾ। ਇੰਨਾ ਜ਼ਰੂਰ ਪਤਾ ਸੀ ਕਿ ਪੁਤਲੇ ਜਿਹੜਾ ਹੈਗਾ ਰਾਵਣ ਦੇ ਬਣਾਉਂਦਾ ਹੈਗਾ, ਇਸ ਚੀਜ਼ ਦੀ ਸਾਨੂੰ ਜ਼ਰੂਰ ਸੀਗੀ, ਪਰ ਪਟਾਕਿਆਂ ਬਾਰੇ ਅੱਜ ਤੱਕ ਕੋਈ ਰਿਪੋਰਟ ਨਹੀਂ ਹੋਈ ਗੱਲ ਇਸ ਤਰ੍ਹਾਂ ਦੀ।
ਬਿਲਕੁਲ। ਅੱਛਾ, ਇਹਨੇ ਆਪਣੀ ਜਾਨ ਤਾਂ ਜੋਖਿਮ 'ਚ ਪਾਈ, ਨਾਲ ਮੁਹੱਲੇ ਵਾਲਿਆਂ ਦੀ ਵੀ ਜਾਨ ਜਿਹੜੀ ਹੈ ਜੋਖਿਮ 'ਚ ਪਾਈ। ਹੁਣ ਖੁਦ ਆਂਢ ਗੁਆਂਢ ਵਾਲੇ ਕਹਿ ਰਹੇ ਹੈ ਕਿ ਸਖਤ ਕਾਰਵਾਈ ਹੋਣੀ ਚਾਹੀਦੀ।
ਬਿਲਕੁਲ ਜੀ, ਉਹ ਜੋ ਲੀਗਲ ਐਕਸ਼ਨ ਉਹ ਕਰ ਰਹੇ ਹਾਂ ਅਸੀਂ, ਬਿਲ ਲੈ ਰਹੇ ਹਾਂ ਫਿਰ।
ਬਿਲਕੁਲ। ਅੱਛਾ ਸਰ, ਫੋਰੈਂਸਿਕ ਵੀ ਹੈਲਪ ਲਈ ਜਾ?
ਜੀ ਹਾਂਜੀ, ਫੋਰੈਂਸਿਕ ਮੌਕੇ 'ਤੇ ਵਿਜ਼ਿਟ ਕਰ ਰਹੀ ਹੈ, ਸਾਡੇ ਹੋਰ ਸੀਨੀਅਰ ਅਫਸਰ ਵੀ ਆ ਕੇ ਵਿਜ਼ਿਟ ਕਰ ਗਏ ਹੈਗੇ ਆ। ਜੋ ਵੀ ਸਾਨੂੰ ਐਵੀਡੈਂਸ ਮਿਲਦੀ ਹੈਗੀ ਸਾਰੀ ਕਲੈਕਟ ਕਰਕੇ ਅਸੀਂ ਜੋ ਲੀਗਲ ਐਕਸ਼ਨ ਆ ਇਹਦੇ ਖਿਲਾਫ ਲਵਾਂਗੇ।
ਜੀ। ਅੱਛਾ ਸਰ, ਕੋਈ ਐਗਜ਼ੈਕਟ ਫਿਗਰ ਆਪਾਂ ਦੱਸ ਸਕਦੇ ਕਿ ਕਿੰਨੇ ਕੁ ਲੋਕ ਐਕਚੁਅਲ ਚਪੇਟ ਦੇ ਵਿੱਚ ਆਏ ਔਰ ਬੱਚੇ ਕਿੰਨੇ ਆ?
ਸਾਡੇ ਕੋਲੇ ਜਿਹੜੀ ਸਿਵਲ ਹਸਪੀਟਲ ਦੀ 7 ਜਿਹੜੇ ਉਹਦੇ ਵਿੱਚ ਐਡਮਿਟ ਹੋਏ ਨੇ, ਇੱਕ ਲੇਡੀਜ਼ ਹੈਗੀ, 6 ਬੱਚੇ ਹੈਗੇ ਜੀ।
ਔਰ ਰੈਫਰ ਵੀ ਕੀਤਾ ਗਿਆ
ਉਹ ਇੱਕ ਨੂੰ ਰੈਫਰ ਕੀਤਾ ਰਜਿੰਦਰਾ ਹਸਪੀਟਲ 'ਚ।
ਜੀ? Thank you sir. ਤਾਂ ਪੁਲਿਸ ਵੱਲੋਂ ਜਿਹੜੀ ਹੈ ਫੋਰੈਂਸਿਕ ਟੀਮ ਵੀ ਬੁਲਾ ਲਿੱਤੀ ਗਈ ਹੈ ਔਰ ਨਾਲ ਹੀ ਸਾਫ਼ ਕਰ ਦਿੱਤਾ ਗਿਆ ਹੈ ਕਿ ਜੋ ਵੀ ਇਹਦੇ ਵਿੱਚ ਦੋਸ਼ੀ ਹੋਇਆ, ਐਵੀਡੈਂਸ ਕਲੈਕਟ ਕੀਤੇ ਜਾ ਰਹੇ ਹੈ, ਉਹਦੇ ਉੱਤੇ ਸਖਤ ਕਾਰਵਾਈ ਕੀਤੀ ਜਾਏਗੀ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.